ਜੀ ਸਰ, ਅੱਜ ਜਿਹੜਾ ਪ੍ਰੋਟੈਸਟ ਕਰ ਰਹੇ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਅੱਜ ਅ, ਮੁਸਲਿਮ ਸੰਗਠਨ ਪੰਜਾਬ ਡਿਸਟ੍ਰਿਕਟ ਐਸਬੀਐਸ ਨਗਰ ਦੀ ਟੀਮ ਵੱਲੋਂ ਇੱਕ ਪ੍ਰੋਟੈਸਟ ਜਿਹੜਾ ਹੈ ਰੱਖਿਆ ਗਿਆ ਹੈ। ਇਹਦੇ 'ਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਪਿਛਲੇ ਦਿਨੀ ਜੋ ਬੀਜੇਪੀ ਸਰਕਾਰ ਨੇ ਘੱਟ ਗਿਣਤੀਆਂ ਉੱਪਰ ਹਮਲਾ ਕਰਦਿਆਂ ਹੋਇਆਂ, ਭਾਰਤ ਦੇ ਸੰਵਿਧਾਨ ਦੇ ਉੱਪਰ ਸਭ ਤੋਂ ਵੱਡਾ ਹਮਲਾ ਕਰਦੇ ਹੋਇਆਂ ਵਕਫ ਐਕਟ ਸੋਧ ਬਿੱਲ ਜਿਹੜਾ ਪਾਸ ਕੀਤਾ ਹੈ, ਇਹ ਵਕਫ ਅ, ਦੇ ਵਿੱਚ ਜਿਹੜੀ ਸੋਧ ਲਿਆਂਦੀ ਗਈ ਹੈ, ਜੋ ਵਕਫ ਐਕਟ ਸੋਧ ਬਿੱਲ ਪਾਸ ਹੋਇਆ ਹੈ, ਇਹ ਭਾਰਤ ਦੇ ਸੰਵਿਧਾਨ ਦੀ ਜਿਹੜੀ ਮੂਲ ਧਾਰਨਾ ਹੈ ਕਿ ਇਕੁਐਲਿਟੀ ਬਿਫੋਰ ਲਾ, ਆਰਟੀਕਲ ਚੌਦਾਂ, ਸਾਰੇ ਧਰਮਾਂ ਨੂੰ ਇੱਕ ਸਮਾਨਤਾ ਦਾ ਅਧਿਕਾਰ ਜਿਹੜਾ ਸਾਡਾ ਸੰਵਿਧਾਨ ਦਿੰਦਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਦਿੰਦਾ ਹੈ, ਉਸ ਸੰਵਿਧਾਨ ਦੇ ਉੱਪਰ ਸਿੱਧਾ ਸਿੱਧਾ ਹਮਲਾ ਕਰਦੇ ਹੋਇਆਂ ਬੀਜੇਪੀ ਸਰਕਾਰ ਨੇ ਇਹ ਵਕਫ ਦੇ ਵਿੱਚ ਜਿਹੜੀ ਸੋਧ ਕੀਤੀ ਹੈ। ਮੈਨੂੰ ਇਹ ਦੱਸੋ, ਮੈਂ ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕਿਆ ਇੱਕ ਭਾਰਤ ਦਾ ਨਾਗਰਿਕ ਜਿਹੜਾ ਭਾਰਤ ਦੇ ਲਈ ਸ਼ਹੀਦ ਸ਼ਹਾਦਤਾਂ ਦਿੱਤੀਆਂ ਉਹਨੇ ਆਜ਼ਾਦੀ ਵਾਸਤੇ, ਦੋ ਹਜ਼ਾਰ ਉਲਮਾ ਜਿਹੜੇ ਸ਼ਹੀਦ ਹੋ ਗਏ ਆਪਣੀ ਆਜ਼ਾਦੀ ਦੀ ਲੜਾਈ ਦੇ ਵਿੱਚ, ਉਹਨਾਂ ਲੋਕਾਂ ਨੂੰ ਕਿਆ ਅੱਜ ਦਫਨ ਹੋਣ ਦਾ ਇਸ ਮਿੱਟੀ ਦੇ ਵਿੱਚ ਅਧਿਕਾਰ ਨਹੀਂ ਹੈ? ਕਿਹੜਾ ਭਾਰਤ ਦਾ ਨਾਗਰਿਕ ਹੈ, ਚਾਹੇ ਕਿਸੇ ਵੀ ਧਰਮ ਤੋਂ ਤਾਲੁਕ ਰੱਖਦਾ ਹੈ, ਚਾਹੇ ਹਿੰਦੂ ਹੈ, ਚਾਹੇ ਸਾਡਾ ਸਿੱਖ ਭਰਾ ਹੈ, ਚਾਹੇ ਕ੍ਰਿਸਚੀਅਨ ਹੈ, ਬੌਧ ਹੈ, ਜਿਊ ਹੈ, ਪਾਰਸੀ, ਕੋਈ ਵੀ ਧਰਮ ਤੋਂ ਤਾਲੁਕ ਰੱਖਦਾ ਹੈ, ਕਿਆ ਉਹਦੇ ਕੋਲ ਲਾਸਟ ਰਿਲੀਜੀਅਸ ਰਾਈਟ ਨਹੀਂ ਹੈਗੇ ਉਹਦੇ ਕੋਲ ਆਪਣੇ? ਇਸ ਮੁਸਲਮਾਨਾਂ ਕੋਲੋਂ ਸੋਧ ਬਿੱਲ ਲਿਆ ਕੇ ਜਿਹੜੇ ਸਾਡੇ ਲਾਸਟ ਰਿਲੀਜੀਅਸ, ਸਾਡੇ ਮਰਨ ਤੋਂ ਬਾਅਦ ਦੇ ਜਿਹੜੇ ਅਧਿਕਾਰ ਹੈ, ਉਹ ਤੱਕ ਖੋਹਣਾ ਚਾਹੁੰਦੇ ਆ। ਇਹ ਸਾਡੀ ਕਬਰਾਂ ਦੇ ਜ਼ਮੀਨ ਜਿਹੜੀ ਹੈ, ਉਹਦੇ ਉੱਪਰ ਵੀ ਕਬਜ਼ਾ ਕਰਨਾ ਚਾਹੁੰਦੇ ਆ। ਇਹ ਬੀਜੇਪੀ ਦੀ ਜਿਹੜੀ ਸਰਕਾਰ ਹੈ, ਵਕਫ ਸੋਧ ਐਕਟ ਲਿਆ ਕੇ ਇੱਕ ਨੈਰੇਟਿਵ ਕ੍ਰੀਏਟ ਕਰ ਰਹੀ ਹੈ ਸੁਸਾਇਟੀ ਦੇ ਵਿੱਚ, ਇੱਕ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਅਸੀਂ ਮੁਸਲਮਾਨਾਂ ਦੇ ਉੱਪਰ ਵੱਡਾ ਹਮਲਾ ਬੋਲਿਆ ਹੈ। ਮੁਸਲਮਾਨਾਂ ਦੇ ਉੱਪਰ ਵੱਡਾ ਹਮਲਾ ਬੋਲ ਕੇ ਇਹ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਆ, ਇਹ ਪੋਲਰਾਈਜ਼ ਕਰਕੇ ਆਪਣੀ ਸੱਤਾ ਬਚਾਉਣਾ ਚਾਹੁੰਦੇ ਆ, ਕਿਉਂਕਿ ਬੀਜੇਪੀ ਗਵਰਨਮੈਂਟ ਕੋਲ ਆਪਣੀ ਉਪਲਬਧੀਆਂ ਗਿਣਾਉਣ ਵਾਸਤੇ ਕੁਝ ਨਹੀਂ ਹੈ। ਨਾ ਇਹ ਪੰਦਰਾਂ ਲੱਖ ਦੇ ਪਾਏ ਆ, ਨਾ ਇਹ ਦੋ ਕਰੋੜ ਨੌਕਰੀਆਂ ਦੇ ਪਾਏ ਆ, ਨਾ ਇਹ ਧਾਰਮਿਕ ਭਾਵਨਾ ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝ ਹੈ, ਉਹਨੂੰ ਕਾਇਮ ਰੱਖ ਪਾਏ ਆ। ਜਿਹੜੀ ਸਾਡੀ ਭਾਰਤ ਦੀ ਫਾਊਂਡੇਸ਼ਨ ਸੀ, ਉਹਨੂੰ ਅੱਜ ਇਹਨਾਂ ਨੇ